ਹਾਂਜੀ ਬਈ ਮਿੱਤਰੋ, ਅੱਜ ਆਪਾਂ ਤੁਹਾਡੇ ਕੋਲੋਂ ਆਪਣੇ ਕਾਰੋਬਾਰ 'ਚ ਛੋਟੀ ਕੁ ਸਲਾਹ ਲੈਣੀ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਆਪਾਂ ਕਮਾਦ ਲਾਇਆ, ਇਹ ਕਮਾਦ ਦਾ ਬੀਜ ਹੈਗਾ ਛਿਆਨਵੇਂ ਤੇ ਅਠਾਨਵੇਂ। ਆਪਣੇ ਵੀਰ ਭਰਾਵਾਂ ਦੀ ਤੇ ਆਪਣੀ ਸਿਹਤ ਨੂੰ ਦੇਖਦੇ ਹੋਏ ਆਪਾਂ ਇਹ ਕਮਾਦ ਨੂੰ ਫੁੱਲ ਔਰਗੈਨਿਕ ਰੱਖਿਆ ਹੋਇਆ। ਨਾ ਇਹਦੇ 'ਤੇ ਆਪਾਂ ਕੋਈ ਸਪਰੇਅ ਕੀਤੀ ਆ, ਨਾ ਇਹਦੇ 'ਤੇ ਆਪਾਂ ਕੋਈ ਰੇਹ ਪਾਈ ਆ, ਕਿਉਂਕਿ ਰੇਹ ਸਪਰੇਅ ਦੇ ਕਾਰਨ ਵੀ ਅੱਜ ਕੱਲ੍ਹ ਬਹੁਤ ਖਤਰਨਾਕ ਬਿਮਾਰੀਆਂ ਚੱਲ ਰਹੀਆਂ। ਸਲਾਹ ਤੁਸੀਂ ਆਪਾਂ ਨੂੰ ਇਹ ਦੇਣੀ ਆ ਕਿ ਆਪਾਂ ਆਪਣੇ ਵੀਰ ਭਰਾਵਾਂ ਲਈ ਇਹ ਆਪਣੇ ਗੰਨੇ ਦਾ ਸ਼ੁੱਧ ਗੁੜ ਬਣਾ ਕੇ ਦਈਏ ਜਾਂ ਆਪਾਂ ਤੁਹਾਡੇ ਲਈ ਗੰਨੇ ਦਾ ਸ਼ੁੱਧ ਔਰਗੈਨਿਕ ਜੂਸ ਬਣਾ ਕੇ ਦਈਏ। ਔਰਗੈਨਿਕ ਗੰਨੇ ਦਾ ਗੁੜ ਵਰਤਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕਾਫੀ ਬਦਲਾਵ ਆਉਣਗੇ, ਕਿਉਂਕਿ ਜੇਕਰ ਤੁਸੀਂ ਮਿਲਾਵਟ ਵਾਲਾ ਗੁੜ ਘਰ ਵਿੱਚ ਵਰਤਦੇ ਹੋ ਤਾਂ ਕਾਫੀ ਬਿਮਾਰੀਆਂ ਆਉਣ ਦਾ ਖਤਰਾ। ਤਾਂ ਆਪਾਂ ਤੁਹਾਡੀ ਰਾਏ ਦੇ ਨਾਲ ਜਿ ਜਿਵੇਂ ਵੀ ਤੁਸੀਂ ਕਹੋਗੇ ਤਾਂ ਆਪਾਂ ਆਪਣੇ ਔਰਗੈਨਿਕ ਕਮਾਦ ਦਾ ਉਵੇਂ ਉਪਯੋਗ ਕਰਾਂਗੇ। ਬਾਕੀ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।